ਇੱਕ ਕੁੜੀ ਜਿਸ ਦਾ ਗੋਰਾ ਸਰੀਰ ਤੇ ਉੱਚਾ ਲੰਮਾ ਕੱਦ ਸੀ। ਉਸ ਕੁੜੀ ਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਸੀ ਤੇ ਉਹ ਠੇਕੇਦਾਰ ਦੇ ਘਰ ਉਹਨਾਂ ਦਾ ਸਾਰਾ ਕੰਮ ਕਰਦੀ ਸੀ, ਜਿੱਥੇ ਠੇਕੇਦਾਰ ਦਾ ਪੋਤਰਾ ਉਸ ਦੇ ਨਾਲ ਹਮੇਸ਼ਾ ਮਜ਼ਾਕ ਭਰੀਆਂ ਗੱਲਾਂ ਕਰਦਾ ਰਹਿੰਦਾ ਸੀ, ਜਿਸ ਕਰਕੇ ਉਹ ਕੁੜੀ ਉਸ ਨੂੰ ਪਸੰਦ ਕਰਨ ਲੱਗੀ ਸੀ ਤੇ ਉਹਨਾਂ ਦੀ ਚੜ੍ਹਦੀ ਜਵਾਨੀ ਨੇ ਇੱਕ ਦੂਜੇ ਨੂੰ ਨੇੜੇ ਕਰ ਦਿੱਤਾ, ਕਿਉਂਕਿ ਉਹ ਮੁੰਡੇ ਲਈ ਇੱਕ ਮਨ ਪਰਚਾਵੇ ਦੀ ਚੀਜ਼ ਸੀ, ਜਿਸ ਕਰਕੇ ਉਹ ਕੁੜੀ ਨੂੰ ਆਪਣੇ ਪਿਆਰ ਵਿੱਚ ਫਸਾ ਲੈਂਦਾ ਹੈ। ਉਹ ਦੋਵੇਂ ਉਸ ਹੱਦ ਤੱਕ ਪਹੁੰਚ ਗਏ ਸੀ ਜਿੱਥੋਂ ਪਿੱਛੇ ਮੁੜਨਾ ਸੌਖਾ ਨਹੀਂ ਸੀ। ਉਹ ਉਸ ਕੁੜੀ ਦੀ ਕੱਚੀ ਉਮਰ ਦਾ ਫਾਇਦਾ ਉਠਾਉਂਦੇ ਉਸ ਨਾਲ ਸਬੰਧ ਬਣਾ ਕੇ ਉਸ ਦੀ ਹਾਲਤ ਖਰਾਬ ਕਰ ਦਿੰਦਾ ਹੈ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੰਨੀ ਇੱਕ ਗਰੀਬ ਪਰਿਵਾਰ ਦੀ ਧੀ ਸੀ। ਉਸ ਦਾ ਗੋਰਾ ਚਿੱਟਾ ਰੰਗ ਤੇ ਉੱਚਾ ਲੰਮਾ ਕੱਦ ਸੀ। ਉਸ ਦੇ ਬਚਪਨ ਦੀ ਇੱਕ ਸਹੇਲੀ ਸੀ ਜਿਸ ਦਾ ਨਾਂ ਮੀਤ ਸੀ। ਉਹ ਦੋਵੇਂ ਪੰਜਵੀਂ ਜਮਾਤ ਤੱਕ ਇਕੱਠੀਆਂ ਪੜ੍ਹੀਆਂ ਸੀ ਤੇ ਇੱਕੋ ਪਿੰਡ 'ਚ ਰਹਿੰਦੀਆਂ ਸੀ। ਚੰਨੀ ਦੀ ਮਾਂ ਗਰੀਬੀ ਕਾਰਨ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤੇ ਸ਼ਾਮ ਨੂੰ ਆਪਣੇ ਘਰ ਭੱਠੀ 'ਤੇ ਦਾਣੇ ਭੁੰਨਦੀ ਸੀ। ਚੰਨੀ ਪੰਜ ਪੜ੍ਹ ਕੇ ਸਕੂਲੋਂ ਹਟ ਗਈ ਸੀ ਕਿਉਂਕਿ ਉਸ ਦੀ ਮਾਂ ਕੈਂਸਰ ਤੋਂ ਪੀੜਤ ਸੀ ਤੇ ਚੰਨੀ ਘਰ ਦੇ ਕੰਮ 'ਚ ਮਦਦ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਆਪਣੀ ਮਾਂ ਨਾਲ ਲੋਕਾਂ ਦੇ ਘਰ ਕੰਮ ਕਰਾਉਣ ਵੀ ਜਾਣ ਲੱਗਦੀ ਹੈ। ਚੰਨੀ ਦੀ ਉਮਰ ਲਗਭਗ ਪੰਦਰਾਂ ਸੋਲਾਂ ਸਾਲ ਦੀ ਹੋ ਗਈ ਸੀ। ਉਸ ਦੀ ਸਹੇਲੀ ਮੀਤ ਆਪਣੀਆਂ ਹੋਰ ਸਹੇਲੀਆਂ ਨਾਲ ਉਸ ਦੇ ਘਰ ਅੱਗੋਂ ਲੰਘ ਕੇ ਸਕੂਲ ਜਾਂਦੀ ਸੀ ਤੇ ਚੰਨੀ ਰੋਜ਼ ਮੀਤ ਨੂੰ ਮਿਲਦੀ ਰਹਿੰਦੀ ਸੀ। ਜਦੋਂ ਮੀਤ ਸਕੂਲ ਤੋਂ ਆਉਂਦੀ ਸੀ ਤਾਂ ਚੰਨੀ ਦੇ ਘਰ ਆ ਜਾਂਦੀ ਸੀ। ਚੰਨੀ ਠੇਕੇਦਾਰ ਦੇ ਘਰ ਉਹਨਾਂ ਦਾ ਸਾਰਾ ਕੰਮ ਕਰਦੀ ਸੀ। ਠੇਕੇਦਾਰ ਦਾ ਪੋਤਰਾ ਦਲਵੀਰ ਬਾਹਰੋਂ ਆਇਆ ਹੋਇਆ ਸੀ ਤੇ ਉਹ ਚੰਨੀ ਨਾਲ ਥੋੜ੍ਹਾ ਬਹੁਤ ਮਜ਼ਾਕ ਕਰਦਾ ਰਹਿੰਦਾ ਸੀ, ਜਿਸ ਕਰਕੇ ਚੰਨੀ ਦਲਵੀਰ ਨੂੰ ਦਿਲੋਂ ਪਸੰਦ ਕਰਨ ਲੱਗ ਪਈ ਸੀ, ਕਿਉਂਕਿ ਜੋ ਪਿੰਡ ਪਿਛੜੇ ਹੁੰਦੇ ਹਨ ਉੱਥੋਂ ਦੀਆਂ ਕੁੜੀਆਂ ਦੀ ਸੋਚ ਸਿਰਫ ਆਪਣੇ ਤੱਕ ਹੀ ਹੁੰਦੀ ਹੈ। ਉਹਨਾਂ ਦੇ ਮਾਪੇ ਜੋ ਕਹਿੰਦੇ ਉਹ ਮੰਨ ਲੈਂਦੀਆਂ ਹਨ। ਉਹ ਜ਼ਿੰਦਗੀ ਵਿੱਚ ਕੁਝ ਬਣਨ ਦੇ ਸੁਪਨੇ ਘੱਟ ਹੀ ਲੈਂਦੀਆਂ ਨੇ। ਉਹਨਾਂ ਨੂੰ ਆਪਣੇ ਵੱਡਿਆਂ ਦਾ ਡਰ ਹਮੇਸ਼ਾ ਰਹਿੰਦਾ ਹੈ ਕਿ ਕੋਈ ਪਿੰਡ ਵਿੱਚ ਕੀ ਸੋਚੇਗਾ। ਪਰ ਕਿਹਾ ਜਾਂਦਾ ਹੈ ਕਿ ਚੜ੍ਹਦੀ ਜਵਾਨੀ ਮਨ ਦੇ ਵੱਸ ਤੋਂ ਬਾਹਰ ਹੁੰਦੀ ਹੈ, ਜਿਸ ਕਾਰਨ ਅਣਜਾਣੇ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਹਨ।
ਜੋ ਚੰਨੀ ਤੋਂ ਵੀ ਹੋ ਗਈਆਂ ਸੀ। ਦਲਵੀਰ ਚੰਨੀ ਨਾਲ ਜਿਵੇਂ ਗੱਲ ਕਰਦਾ, ਉਸ ਨੂੰ ਲੱਗ ਰਿਹਾ ਸੀ ਕਿ ਉਹ ਮੈਨੂੰ ਪਸੰਦ ਕਰਦਾ ਹੈ। ਪਰ ਦਲਵੀਰ ਬਿਲਕੁਲ ਖੁੱਲ੍ਹੇ ਖਿਆਲਾਂ ਦਾ ਸੀ ਤੇ ਬਾਹਰਲੇ ਦੇਸ਼ਾਂ ਤੋਂ ਘੁੰਮ ਕੇ ਵੀ ਆਇਆ ਹੋਇਆ ਸੀ। ਉਹ ਜੋ ਵੀ ਚੰਨੀ ਨਾਲ ਗੱਲ ਕਰਦਾ ਸੀ, ਉਸ ਨੂੰ ਗੰਭੀਰ ਨਹੀਂ ਲੈਂਦਾ ਸੀ। ਉਸ ਲਈ ਤਾਂ ਚੰਨੀ ਮਨ ਪਰਚਾਵੇ ਦੀ ਚੀਜ਼ ਸੀ, ਪਰ ਚੰਨੀ ਲਈ ਤਾਂ ਦਲਵੀਰ ਉਸ ਦੀ ਸਾਰੀ ਦੁਨੀਆ ਬਣ ਗਿਆ ਸੀ। ਦਲਵੀਰ ਨੇ ਚੰਨੀ ਨੂੰ ਆਪਣੇ ਪਿਆਰ ਵਿੱਚ ਫਸਾ ਲਿਆ ਸੀ ਤੇ ਦੋਵੇਂ ਇੱਕ ਹੋ ਚੁੱਕੇ ਸੀ। ਹੁਣ ਉਹਨਾਂ ਦਾ ਪਿਆਰ ਉਸ ਹੱਦ ਤੱਕ ਪਹੁੰਚ ਗਿਆ ਸੀ ਜਿੱਥੋਂ ਪਿੱਛੇ ਮੁੜਨਾ ਸੌਖਾ ਨਹੀਂ ਸੀ। ਦਲਵੀਰ ਚੰਨੀ ਨਾਲ ਸੰਬੰਧ ਰੱਖਣ ਲੱਗ ਪਿਆ ਸੀ ਤੇ ਉਹ ਚੰਨੀ ਦੀ ਕੱਚੀ ਉਮਰ ਦਾ ਫਾਇਦਾ ਰੱਜ ਕੇ ਚੁੱਕਦਾ ਸੀ। ਇਹ ਪਤਾ ਨਹੀਂ ਕਿਉਂ ਕੁੜੀਆਂ ਨਹੀਂ ਸੋਚਦੀਆਂ ਕਿ ਜਿਹੜਾ ਰਿਸ਼ਤਾ ਜਿਸਮ ਤੋਂ ਸ਼ੁਰੂ ਹੋਇਆ, ਉਸ ਦਾ ਅੰਤ ਵੀ ਉੱਥੇ ਹੀ ਹੋਵੇਗਾ। ਮੀਤ ਸ਼ਾਮ ਨੂੰ ਚੰਨੀ ਕੋਲੋਂ ਦਾਣੇ ਭੁਨਾਉਣ ਆਈ ਤਾਂ ਚੰਨੀ ਕੁਝ ਹੋਰ ਹੀ ਗੱਲਾਂ ਕਰ ਰਹੀ ਸੀ, ਪਰ ਮੀਤ ਦੇ ਦਿਮਾਗ ਵਿੱਚ ਤਾਂ ਇੱਕੋ ਗੱਲ ਸੀ ਕਿ ਕੋਈ ਪਿਆਰ ਨਹੀਂ ਹੁੰਦਾ ਹੈ, ਸਾਰੇ ਟਾਈਮ ਪਾਸ ਕਰਦੇ ਹਨ। ਕਿਉਂਕਿ ਮੀਤ ਦੀ ਭੈਣ ਸ਼ਹਿਰ ਵਿੱਚ ਪੜ੍ਹਦੀ ਸੀ ਤੇ ਉਸ ਨੂੰ ਦੱਸਦੀ ਰਹਿੰਦੀ ਸੀ ਕਿ ਜੇਕਰ ਕੋਈ ਮੁੰਡਾ ਇੱਦਾਂ ਦੀ ਗੱਲ ਕਰੇ ਜੋ ਸਹੀ ਨਹੀਂ ਹੈ ਤਾਂ ਅਸੀਂ ਆਪਣੇ ਆਪ ਨੂੰ ਕਿਵੇਂ ਸੰਭਾਲਣਾ ਹੈ। ਹਰ ਇੱਕ ਚੀਜ਼ ਦਾ ਸਮਾਂ ਹੁੰਦਾ, ਉਹ ਤੁਹਾਡੇ 'ਤੇ ਵੀ ਆਵੇਗਾ। ਚੰਨੀ ਦੀ ਮਾਂ ਇੱਕ ਮਹੀਨਾ ਪਹਿਲਾਂ ਗੁਜ਼ਰ ਗਈ ਸੀ ਤੇ ਆਪਣਿਆਂ ਨੇ ਵੀ ਸਾਥ ਨਹੀਂ ਦਿੱਤਾ ਸੀ, ਉਹ ਤਾਂ ਵਿਗਾੜਨ ਵਿੱਚ ਹੀ ਅੱਗੇ ਸੀ। ਇਸ ਲਈ ਚੰਨੀ ਉੱਤੇ ਮਾਂ ਤੋਂ ਬਿਨਾਂ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਸੀ, ਜਿਸ ਕਰਕੇ ਉਸ ਦਾ ਇਕੱਲਾਪਣ ਉਸ ਨੂੰ ਦਲਵੀਰ ਵੱਲ ਖਿੱਚ ਕੇ ਲੈ ਗਿਆ ਸੀ। ਚੰਨੀ ਸਾਰੇ ਘਰ ਨੂੰ ਸੰਭਾਲਦੀ ਸੀ। ਉਹ ਪਸ਼ੂਆਂ ਲਈ ਚਾਰਾ ਲੈ ਕੇ ਆਉਂਦੀ ਤੇ ਕਦੇ-ਕਦੇ ਮੀਤ ਨੂੰ ਆਵਾਜ਼ ਮਾਰ ਕੇ ਰੁੱਗ ਲਵਾ ਲੈਂਦੀ ਸੀ, ਜਿਸ ਕਰਕੇ ਮੀਤ ਨੂੰ ਬਹੁਤ ਵਾਰ ਆਪਣੇ ਘਰੋਂ ਗਾਲ੍ਹਾਂ ਤੇ ਕਦੇ ਕੁੱਟ ਵੀ ਪੈ ਜਾਂਦੀ ਸੀ, ਕਿਉਂਕਿ ਉਸ ਦੀ ਮਾਂ ਕਹਿੰਦੀ ਸੀ ਕਿ ਚੰਨੀ ਤਾਂ ਪੜ੍ਹੀ ਨਹੀਂ, ਉਹਨੇ ਤੈਨੂੰ ਵੀ ਪੜ੍ਹਨ ਨਹੀਂ ਦੇਣਾ ਹੈ। ਜਿਵੇਂ ਦੀਆਂ ਗੱਲਾਂ ਚੰਨੀ ਕਰਦੀ ਸੀ ਤਾਂ ਮੀਤ ਕਹਿੰਦੀ, ਤੁਸੀਂ ਉਸ ਤੋਂ ਦੂਰ ਹੀ ਰਿਹਾ ਕਰੋ। ਮੇਰੀ ਭੈਣ ਕਹਿੰਦੀ, ਇਸ ਤਰ੍ਹਾਂ ਦੇ ਮੁੰਡੇ 'ਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ ਹੈ। ਤੁਸੀਂ ਕਦੇ ਕੋਠੀਆਂ ਦੀ ਚੁਬਾਰਿਆਂ ਨਾਲ ਨਿਭਦੀ ਵੇਖੀ ਹੈ? ਬਾਕੀ ਮੈਂ ਤਾਂ ਚੰਨੀ ਕਦੇ ਪਿਆਰ ਨਹੀਂ ਕੀਤਾ, ਮੈਂ ਪੜ੍ਹਨਾ ਚਾਹੁੰਦੀ ਹਾਂ। ਇਹ ਸਭ ਮੇਰੇ ਸਿਰ ਤੋਂ ਲੰਘ ਜਾਂਦਾ ਹੈ। ਤੇਰੇ ਤੇ ਦਲਵੀਰ ਵਿੱਚ ਜੋ ਵੀ ਚੱਲ ਰਿਹਾ ਹੈ ਉਹ ਗਲਤ ਹੈ, ਤੁਸੀਂ ਸੰਭਲ ਜਾਓ। ਹੁਣ ਤਾਂ ਚਾਚੀ ਵੀ ਦੁਨੀਆ 'ਤੇ ਨਹੀਂ ਰਹੀ ਹੈ ਜੋ ਤੈਨੂੰ ਸਮਝਾ ਦਿੰਦੀ, ਬਾਕੀ ਤੇਰੀ ਆਪਣੀ ਮਰਜ਼ੀ ਹੈ। ਹੁਣ ਚੰਨੀ ਨੇ ਮੀਤ ਨੂੰ ਗੱਲਾਂ ਦੱਸਣੀਆਂ ਬੰਦ ਕਰ ਦਿੱਤੀਆਂ ਸੀ, ਕਿਉਂਕਿ ਉਸ ਨੂੰ ਮੀਤ ਦੀਆਂ ਗੱਲਾਂ ਬੁਰੀਆਂ ਲੱਗ ਰਹੀਆਂ ਸੀ। ਅਜਿਹਾ ਹੀ ਹੁੰਦਾ ਹੈ, ਉਦੋਂ ਦਿਲ ਦਿਮਾਗ 'ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਜੇਕਰ ਕੋਈ ਸਮਝਾਉਂਦਾ ਹੈ ਤਾਂ ਉਹ ਬੁਰਾ ਲੱਗਦਾ ਹੈ।
ਹੁਣ ਮੀਤ ਤੇ ਚੰਨੀ ਦਾ ਆਉਣਾ ਜਾਣਾ ਘਟ ਗਿਆ ਸੀ, ਪਰ ਮੀਤ ਦਿਲ ਦੀ ਸਾਫ਼ ਕੁੜੀ ਸੀ। ਉਹ ਕਿਸੇ ਨੂੰ ਦੁੱਖ ਵਿੱਚ ਨਹੀਂ ਦੇਖ ਸਕਦੀ ਸੀ। ਚੰਨੀ ਦੇ ਪਿਆਰ ਤੇ ਦਲਵੀਰ ਦੀ ਹਵਸ ਤਿੰਨ ਚਾਰ ਮਹੀਨੇ ਚੱਲੀ ਤਾਂ ਫਿਰ ਬਾਅਦ ਵਿੱਚ ਦਲਵੀਰ ਦੇ ਰਿਸ਼ਤੇ ਦੀ ਗੱਲ ਤੁਰਦੀ ਹੈ। ਉਸ ਦੇ ਲਈ ਚੰਨੀ ਸਿਰਫ ਟਾਈਮ ਪਾਸ ਸੀ, ਕਿਉਂਕਿ ਪਤਾ ਹੀ ਸੀ ਕਿ ਉਹਨਾਂ ਦੋਵਾਂ ਦਾ ਕੋਈ ਭਵਿੱਖ ਤਾਂ ਹੈ ਵੀ ਨਹੀਂ ਸੀ। ਚੰਨੀ ਨੇ ਬਹੁਤ ਵੱਡੀ ਗਲਤੀ ਕੀਤੀ ਸੀ, ਪਰ ਉਸ ਦਾ ਵੀ ਕੋਈ ਵੱਸ ਨਹੀਂ ਸੀ। ਉਸ ਦੀ ਉਮਰ ਹੀ ਅਜਿਹੀ ਸੀ। ਜੇਕਰ ਕੋਈ ਸਮਝਾਉਣ ਵਾਲਾ ਹੁੰਦਾ ਤਾਂ ਸ਼ਾਇਦ ਉਹ ਸਮਝ ਸਕਦੀ ਸੀ। ਚੰਨੀ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹਨਾਂ ਦੇ ਪਿੰਡ ਅਗਲੇ ਦਿਨ ਮੇਲਾ ਲੱਗਣਾ ਸੀ, ਪਰ ਅੱਜ ਮੀਤ ਨੇ ਆਪਣੀਆਂ ਸਹੇਲੀਆਂ ਨਾਲ ਸ਼ਹਿਰ ਮੇਲੇ ਤੇ ਜਾਣਾ ਸੀ। ਮੇਲੇ ਤੇ ਆਂਢ ਗੁਆਂਢ ਵਿੱਚੋਂ ਵੀ ਜਾ ਰਹੇ ਸੀ ਤਾਂ ਮੀਤ ਨੇ ਸੋਚਿਆ, ਚਲੋ ਚੰਨੀ ਨੂੰ ਵੀ ਪੁੱਛ ਆਉਂਦੀ ਹਾਂ। ਉਹ ਕਈ ਦਿਨਾਂ ਤੋਂ ਉਦਾਸ ਵੀ ਲੱਗ ਰਹੀ ਸੀ। ਉਹ ਬਚਪਨ ਤੋਂ ਜਾਣਦੀਆਂ ਸੀ ਤੇ ਇੱਕ ਦੂਜੀ ਨੂੰ ਦੁਖੀ ਵੀ ਨਹੀਂ ਵੇਖ ਸਕਦੀਆਂ ਸੀ। ਚੰਨੀ ਮੇਲੇ ਤੇ ਚਲੀ ਗਈ ਸੀ, ਪਰ ਉਦਾਸ ਬਹੁਤ ਸੀ। ਜੇ ਮੀਤ ਪੁੱਛਦੀ ਤਾਂ ਅੱਗੋਂ ਇਹ ਕਹਿੰਦੀ ਕਿ ਤੈਨੂੰ ਨਹੀਂ ਦੱਸ ਸਕਦੀ ਹਾਂ। ਪਰ ਜਦੋਂ ਸ਼ਾਮ ਨੂੰ ਵਾਪਸ ਘਰ ਮੁੜੀਆਂ ਤਾਂ ਚੰਨੀ ਹੱਸਦੀ ਖੇਡਦੀ ਆਈ ਸੀ। ਅਗਲੇ ਦਿਨ ਪਿੰਡ ਮੇਲਾ ਸੀ ਤਾਂ ਮੀਤ ਚੰਨੀ ਕੋਲ ਗਈ ਤੇ ਕਿਹਾ, ਚੰਨੀ ਆਜੋ ਮੇਲੇ ਚੱਲੀਏ, ਭੂਆ ਹੁਣੀ ਚੱਲੇ ਹਨ, ਛੇਤੀ ਕਰ, ਤੂੰ ਹਜੇ ਤਿਆਰ ਕਿਉਂ ਨਹੀਂ ਹੋਈ ਹੈ? ਚੰਨੀ ਨੇ ਕਿਹਾ, ਮੈਂ ਬਿਮਾਰ ਹਾਂ, ਮੈਂ ਨਹੀਂ ਜਾਣਾ ਹੈ। ਮੀਤ ਬੋਲੀ, ਕੀ ਹੋਇਆ ਚੰਨੀ, ਤੈਨੂੰ ਤਾਂ ਬਹੁਤ ਚਾਅ ਹੁੰਦਾ ਸੀ। ਪਰ ਚੰਨੀ ਨੇ ਮੀਤ ਨੂੰ ਮੇਲੇ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ ਤੇ ਕਿਹਾ, ਤੂੰ ਮਨਜੀਤ ਭੂਆ ਨੂੰ ਮੇਰੇ ਕੋਲ ਬੁਲਾ ਲਿਆ। ਜਦੋਂ ਭੂਆ ਆਈ ਤਾਂ ਚੰਨੀ ਨੇ ਸਾਰੀ ਹੱਡ ਬੀਤੀ ਦੱਸ ਦਿੱਤੀ ਸੀ। ਉਸ ਨੂੰ ਦੱਸਣ ਤੇ ਹੀ ਮੀਤ ਨੂੰ ਇੰਨਾ ਪਤਾ ਲੱਗਿਆ ਕਿ ਚੰਨੀ ਗਰਭਵਤੀ ਹੈ। ਚੰਨੀ ਦੀ ਗੱਲ ਸੁਣ ਕੇ ਭੂਆ ਵੀ ਸੁੰਨ ਹੋ ਗਈ ਸੀ। ਮਨਜੀਤ ਭੂਆ ਚੰਨੀ ਦੇ ਗੁਆਂਢ ਵਿੱਚ ਰਹਿੰਦੀ ਸੀ ਤੇ ਸਾਰਿਆਂ ਦਾ ਸਕਿਆਂ ਤੋਂ ਵੀ ਵੱਧ ਮੋਹ ਕਰਦੀ ਸੀ। ਉਸ ਨੇ ਮੀਤ ਨੂੰ ਕਿਹਾ, ਤੂੰ ਕਿਸੇ ਕੋਲ ਗੱਲ ਨਾ ਕਰੀਂ, ਮੈਂ ਕੁਝ ਕਰਦੀ ਹਾਂ। ਫਿਰ ਭੂਆ ਨੇ ਚੰਨੀ ਨੂੰ ਪੁੱਛਿਆ, ਤੂੰ ਇੰਨੀ ਵੱਡੀ ਗਲਤੀ ਕਿਵੇਂ ਕੀਤੀ ਤੇ ਉਹ ਕੌਣ ਹੈ? ਚੰਨੀ ਨੇ ਕਿਹਾ, ਭੂਆ ਉਹ ਦਲਵੀਰ ਮੈਨੂੰ ਪਿਆਰ ਕਰਦਾ ਹੈ। ਭੂਆ ਨੇ ਕਿਹਾ, ਪੁੱਤ ਇਹ ਨਹੀਂ ਹੁੰਦਾ ਕਮਲੀਏ, ਤੇਰੀ ਉਮਰ ਹੀ ਕੀ ਹੈ, ਉਹ ਲੋਕ ਕਿੱਥੇ ਤੇ ਆਪਾਂ ਕਿੱਥੇ ਹਾਂ, ਇਸ ਬਾਰੇ ਉਸ ਨੂੰ ਪਤਾ ਹੈ? ਚੰਨੀ ਨੇ ਕਿਹਾ, ਹਾਂ ਉਹ ਕਹਿੰਦਾ ਸੀ ਮੈਂ ਦਵਾਈ ਲਿਆ ਦੇਵਾਂਗਾ, ਸਭ ਠੀਕ ਹੋ ਜਾਵੇਗਾ, ਉਸ ਦੇ ਰਿਸ਼ਤੇ ਦੀ ਗੱਲ ਚੱਲਦੀ ਹੈ। ਭੂਆ ਨੇ ਕਿਹਾ, ਉਸ ਦਾ ਰਿਸ਼ਤਾ ਤਾਂ ਹੋਣਾ ਹੀ ਸੀ, ਤੇਰਾ ਉਸ ਦੇ ਨਾਲ ਕੀ ਮੇਲ ਹੈ? ਉਸ ਨੇ ਸੋਹਣੀ ਕਰਕੇ ਨਜਾਇਜ਼ ਫਾਇਦਾ ਚੁੱਕ ਲਿਆ ਹੈ। ਤੂੰ ਕਿਸੇ ਨਾਲ ਤਾਂ ਗੱਲ ਕਰਨੀ ਸੀ, ਮੈਂ ਵੀਰੇ ਨਾਲ ਤੇਰੇ ਵਿਆਹ ਦੀ ਗੱਲ ਕਰਦੀ ਹਾਂ। ਚੰਨੀ ਬੋਲੀ, ਭੂਆ ਮੈਂ ਵਿਆਹ ਨਹੀਂ ਕਰਵਾਉਣਾ ਹੈ। ਭੂਆ ਨੇ ਕਿਹਾ, ਚੰਨੀ ਆਪਣੀ ਇੱਜ਼ਤ ਲੈ ਕੇ ਆਪਣੇ ਘਰ ਜਾਣ ਵਿੱਚ ਹੀ ਭਲਾਈ ਹੈ। ਮੈਂ ਕੱਲ੍ਹ ਡਿਸਪੈਂਸਰੀ ਵਿੱਚ ਜਾ ਕੇ।
ਗੱਲ ਕਰਾਂਗੀ। ਇਹ ਪਰਦੇ ਵਾਲੀ ਗੱਲ ਹੈ, ਤੂੰ ਕਿਸੇ ਨੂੰ ਕੁਝ ਨਾ ਦੱਸੀਂ। ਅਗਲੇ ਦਿਨ ਚੰਨੀ ਜਦੋਂ ਦਲਵੀਰ ਘਰ ਕੰਮ ਤੇ ਗਈ ਤਾਂ ਦਲਵੀਰ ਨੇ ਉਸ ਨੂੰ ਕੋਈ ਦਵਾਈ ਦੇ ਦਿੱਤੀ ਸੀ। ਪਰ ਚੰਨੀ ਨੇ ਦਵਾਈ ਖਾਧੀ ਤਾਂ ਉਸ ਦੀ ਸਿਹਤ ਬਹੁਤ ਖਰਾਬ ਹੋ ਗਈ। ਉਸ ਦੀ ਹਾਲਤ ਨੂੰ ਦੇਖ ਕੇ ਭੂਆ ਕੁਝ ਦਿਨ ਰੁਕ ਹੀ ਗਈ ਕਿ ਬਿਨਾਂ ਮਾਂ ਦੀ ਬੱਚੀ ਨੂੰ ਕੌਣ ਸੰਭਾਲੇਗਾ, ਲੋਕੀ ਤਾਂ ਸਵਾਦ ਲੈਣ ਵਾਲੇ ਨੇ, ਕਿਸੇ ਦੀ ਧੀ ਭੈਣ ਦੀ ਇੱਜ਼ਤ ਨੂੰ ਨਹੀਂ ਸਮਝਦੇ ਹਨ। ਹੁਣ ਜੋ ਵੀ ਹੋਇਆ ਉਸ ਵਿੱਚ ਚੰਨੀ ਦਾ ਵੀ ਕੀ ਕਸੂਰ ਸੀ। ਦਲਵੀਰ ਨੇ ਜੋ ਚੰਨੀ ਨੂੰ ਦਵਾਈ ਦਿੱਤੀ ਸੀ ਉਸ ਨਾਲ ਬੱਚਾ ਤਾਂ ਚਲਾ ਗਿਆ ਸੀ, ਪਰ ਪਾਪ ਬਹੁਤ ਵੱਡਾ ਹੈ। ਚੰਨੀ ਨੂੰ ਕੋਈ ਹੋਰ ਵੀ ਰੋਗ ਲੱਗ ਸਕਦਾ ਸੀ। ਕੁਝ ਦਿਨਾਂ ਬਾਅਦ ਭੂਆ ਨੇ ਚੰਨੀ ਲਈ ਇੱਕ ਰਿਸ਼ਤਾ ਵੀ ਲੱਭ ਲਿਆ ਸੀ ਤੇ ਐਤਵਾਰ ਦੇਖ ਦਿਖਾਵਾ ਹੋਣਾ ਸੀ। ਦੂਜੇ ਪਾਸੇ ਜਦੋਂ ਦਲਵੀਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਚੰਨੀ ਨੂੰ ਵਿਆਹ ਨਾ ਕਰਵਾਉਣ ਲਈ ਕਹਿਣ ਲੱਗਾ ਸੀ। ਹੁਣ ਚੰਨੀ ਨੂੰ ਵੀ ਪਿਆਰ ਤੇ ਹਵਸ ਵਿੱਚ ਫਰਕ ਪਤਾ ਲੱਗ ਗਿਆ ਸੀ, ਇਸ ਲਈ ਭੂਆ ਦੀਆਂ ਗੱਲਾਂ ਯਾਦ ਕਰਦੇ ਦਲਵੀਰ ਤੋਂ ਦੂਰ ਹੀ ਰਹਿ ਰਹੀ ਸੀ। ਬਾਕੀ ਜਦੋਂ ਆਪਣੇ ਤੇ ਬੀਤੇ ਤਾਂ ਸਹੀ ਗਲਤ ਦਾ ਪਤਾ ਤਾਂ ਲੱਗ ਹੀ ਜਾਂਦਾ ਹੈ। ਹੁਣ ਚੰਨੀ ਨੂੰ ਮੀਤ ਦੀਆਂ ਕਹੀਆਂ ਗੱਲਾਂ ਵੀ ਯਾਦ ਆ ਰਹੀਆਂ ਸੀ। ਭੂਆ ਨੇ ਮੁੰਡੇ ਵਾਲਿਆਂ ਨੂੰ ਚੰਨੀ ਦਿਖਾਈ ਤਾਂ ਉਹ ਪਹਿਲੀ ਨਜ਼ਰ ਹੀ ਪਸੰਦ ਕਰ ਲੈਂਦੇ ਹਨ, ਕਿਉਂਕਿ ਮਰ ਜਾਣੀ ਸੋਹਣੀ ਬਹੁਤ ਸੀ। ਫਿਰ ਇੱਕ ਦਿਨ ਦਲਵੀਰ ਨੇ ਚੰਨੀ ਨਾਲ ਦੁਬਾਰਾ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਧਮਕੀ ਦਿੰਦੇ ਕਿਹਾ, ਜੇਕਰ ਨਾ ਮੰਨੀ ਤਾਂ ਲੋਕਾਂ ਨੂੰ ਸਾਰੀ ਗੱਲ ਦੱਸ ਦੇਵਾਂਗਾ। ਪਰ ਚੰਨੀ ਨੇ ਉਸ ਦੇ ਥੱਪੜ ਮਾਰਿਆ ਤੇ ਕਿਹਾ, ਜਿਸ ਨੂੰ ਮਰਜ਼ੀ ਦੱਸ, ਤੇਰੀ ਵੀ ਬੇਇੱਜ਼ਤੀ ਹੋਵੇਗੀ। ਉਹ ਆਪਣੇ ਘਰ ਨੂੰ ਆ ਗਈ ਸੀ। ਫਿਰ ਚੰਨੀ ਦਾ ਵਿਆਹ ਹੋ ਗਿਆ ਸੀ ਤੇ ਉਸਦੇ ਘਰ ਵਿਆਹ ਤੋਂ ਪੰਜ ਸਾਲ ਤੱਕ ਕੋਈ ਬੱਚਾ ਨਹੀਂ ਹੋਇਆ ਸੀ, ਕਿਉਂਕਿ ਪਿਛਲੀਆਂ ਕੀਤੀਆਂ ਗਲਤੀਆਂ ਸਾਹਮਣੇ ਤਾਂ ਆਉਂਦੀਆਂ ਹੀ ਨੇ। ਦਲਵੀਰ ਵੀ ਵਿਆਹ ਕਰਵਾ ਕੇ ਬਾਹਰ ਚਲਾ ਗਿਆ ਸੀ। ਫਿਰ ਚੰਨੀ ਦੇ ਘਰ ਪੂਰੇ ਪੰਜ ਸਾਲ ਬਾਅਦ ਪੁੱਤਰ ਹੋਇਆ ਤਾਂ ਉਹ ਪਿਛਲੀਆਂ ਗਲਤੀਆਂ ਵੀ ਭੁੱਲ ਗਈ ਸੀ ਤੇ ਆਪਣੇ ਘਰ ਖੁਸ਼ ਸੀ। ਜਦੋਂ ਵੀ ਚੰਨੀ ਮੀਤ ਨਾਲ ਫੋਨ ਤੇ ਗੱਲ ਕਰਦੀ ਤਾਂ ਇਹੀ ਕਹਿੰਦੀ, ਸ਼ੁਕਰ ਹੈ ਤੂੰ ਕਿਸੇ ਨੂੰ ਕੁਝ ਨਹੀਂ ਦੱਸਿਆ ਸੀ, ਤੂੰ ਤੇ ਭੂਆ ਨੇ ਮੇਰੀ ਇੱਜ਼ਤ ਰੱਖੀ ਹੈ। ਸਮੇਂ ਦੇ ਨਾਲ ਸਭ ਸਹੀ ਹੋ ਗਿਆ ਸੀ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।